ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਪਟਿਆਲਾ 'ਚ ਸਿੱਖ ਸੰਗਤਾਂ ਵੱਲੋਂ ਧਰਨੇ ਪ੍ਰਦਰਸ਼ਨ ਜਾਰੀ ਨੇ, ਜਿਸ ਦੇ ਤਹਿਤ ਮੁਸਲਿਮ ਭਾਈਚਾਰੇ ਵੱਲੋਂ ਵੀ ਸਿੱਖ ਸੰਗਤ ਨੂੰ ਆਪਣਾ ਸਮਰਥਨ ਦਿੱਤਾ ਗਿਆ ਹੈ। ਪਟਿਆਲਾ ਦੇ ਖੰਡਾ ਚੌਕ 'ਚ ਧਰਨਾ ਦੇ ਰਹੀਆਂ ਸਿੱਖ ਸੰਗਤਾਂ ਵਿੱਚ ਸ਼ਾਮਲ ਹੋ ਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਵੀ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਸਿੱਖ ਮੁਸਲਿਮ ਏਕਤਾ ਦੇ ਨਾਅਰੇ ਲਗਾਏ ਗਏ।
ਧਰਮ ਦੇ ਖਿਲਾਫ ਆਪਣਾ ਕੋਈ ਗੱਲਬਾਤ ਉੱਠੀ ਉੱਠਦੀ ਹੈ, ਚਾਹੇ ਉਹ ਕਿਸੇ ਦਾ ਵੀ ਆਪਣਾ ਧਰਮ ਆਪਣਾ ਹੋਵੇ, ਠੀਕ ਹੈ ਨਹੀਂ, ਜੋ ਵੀ ਆਪਣਾ ਹੋਇਆ ਹੈ, ਮਾੜਾ ਹੋਇਆ, ਗਲਤ ਹੋਇਆ, ਇਸ ਗਲਤ ਕੰਮ ਜੋ ਕੁਝ ਵੀ ਆਪਣਾ ਹੋਇਆ, ਅਸੀਂ ਸਾਰੇ ਭਾਈ ਆਪਣਾ ਮੁਸਲਿਮ ਔਰ ਸਿੱਖ ਭਾਈ ਏਕਤਾ ਦੇ ਨਾਲ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਹਾਂ ਜੀ ਅਸੀਂ।
ਇਸ ਮੌਕੇ ਸਿੱਖ ਸੰਗਤਾਂ ਵੱਲੋਂ ਮੁਸਲਿਮ ਭਾਈਚਾਰੇ ਦਾ ਧੰਨਵਾਦ ਕੀਤਾ ਗਿਆ ਅਤੇ ਆਖਿਆ ਗਿਆ ਕਿ ਇੱਕ ਮੁਸਲਿਮ ਵੱਲੋਂ ਹੀ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖੀ ਗਈ ਸੀ, ਜਿਸ ਕਾਰਨ ਸਿੱਖ ਮੁਸਲਿਮ ਦੀ ਸਾਂਝ ਸਦੀਆਂ ਤੋਂ ਚੱਲਦੀ ਆ ਰਹੀ ਹੈ।
ਅੱਜ ਮੁਸਲਿਮ ਭਾਈਚਾਰਾ ਸਾਡੇ ਵਿੱਚ ਖੜਾ, ਇਹਨਾਂ ਦੇ ਸਾਈਂ ਮੀਆਂ ਮੀਰ ਜੀ ਨੇ ਸਾਡੀ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ। ਸੋ ਇਸ ਉਸ ਨੀਂਹ ਨੂੰ ਬੁਲੰਦ ਕਰਦੇ ਹੋਏ ਅੱਜ ਸਾਡੇ ਦੁਖਦਾਇਕ ਸਮੇਂ ਦੇ ਵਿੱਚ ਸਾਡੇ ਨਾਲ ਖੜੇ ਨੇ। ਸੋ ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕਰਦਾ ਹਾਂ ਕਿ ਜੇ ਕੱਲ ਨੂੰ ਕੋਈ ਵੀ ਦੁਖਦਾਇਕ ਸਮਾਂ ਤੁਹਾਡੇ ਤੇ ਆਉਂਦਾ, ਅਸੀਂ ਭਾਈਵਾਲ ਬਣ ਕੇ ਤੁਹਾਡੇ ਨਾਲ ਖੜਾਂਗੇ।
ਦੱਸਣਯੋਗ ਹੈ ਕਿ ਪੰਜਾਬ ਦੀਆਂ ਹੋਰ ਵੀ ਕਈ ਥਾਵਾਂ ਤੇ ਮੁਸਲਿਮ ਭਾਈਚਾਰੇ ਨੇ ਸਿੱਖ ਸੰਘਰਸ਼ ਨੂੰ ਸਮਰਥਨ ਦਿੱਤਾ ਹੈ। ਬਰਨਾਲਾ, ਸੰਗਰੂਰ, ਧੂਰੀ ਤੇ ਮਲੇਰਕੋਟਲਾ 'ਚ ਅਜਿਹੀਆਂ ਕਈ ਮਿਸਾਲਾਂ ਸਾਹਮਣੇ ਆਈਆਂ ਨੇ। ਮਲੇਰਕੋਟਲਾ 'ਚ ਕਈ ਥਾਈਂ ਗੁਰਦੁਆਰਿਆਂ ਦੀ ਰਾਖੀ ਮੁਸਲਿਮ ਭਾਈਚਾਰੇ ਦੇ ਲੋਕ ਕਰ ਰਹੇ ਨੇ।
ਮੁਸਲਮਾਨ ਸਿੱਖ ਏਕਤਾ ਜਿੰਦਾਬਾਦ, ਮੁਸਲਮਾਨ ਸਿੱਖ ਏਕਤਾ।